ਧਨਾਸਰੀ ਮਹੱਲਾ ਪੰਜਵਾਂ। ਘਰ 12ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਹਾਉ। ਵੱਡਾ ਭਾਗ ਭੇਟੇ ਗੁਰ ਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਪੈ, ਸੋਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨ ਆਵੈ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਧਰੇ ਪ੍ਰਭ ਸ਼ਰਨਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਧਰੇ ਪ੍ਰਭ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ
ਖਾਲਸਾ।
ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ਿਸ਼ ਮਿਹਰ ਹੋਈ ਹੈ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅਗੰਮੀ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਵਡਭਾਗਾ ਅਤੇ ਉੱਤਮ ਸਮਾਂ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਔਰ ਅੱਜ ਅੰਮ੍ਰਿਤ ਵੇਲੇ ਜੋ ਸਤਿਗੁਰਾਂ ਨੇ ਪਵਿੱਤਰ ਮੁਖ ਵਾਕ ਦੀ ਦਾਤ ਬਖਸ਼ਿਸ਼ ਕੀਤੀ ਹੈ, ਇਹ ਅੰਮ੍ਰਿਤ ਬਚਨ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਤਿਨਾਂ ਦੀ ਪਵਿੱਤਰ ਰਸਨਾ ਤੋਂ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਰਾਗ ਧਨਾਸਰੀ ਅੰਦਰ ਅਤੇ ਸਤਿਗੁਰੂ ਮਹਾਰਾਜ ਜੀਆਂ ਦੇ ਪਾਵਨ ਅੰਕ 683 ਅਤੇ 684 ਦੇ ਉੱਪਰ ਸੁਭਾਏਮਾਨ ਹੈ। ਅੱਜ ਦੇ ਇਹ ਜੋ ਅੰਮ੍ਰਿਤ ਬੋਲ ਹਨ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ 12ਵੇਂ ਘਰ ਦੇ ਸੁਰ ਤਾਲ ਦੇ ਅੰਦਰ ਬਖਸ਼ਿਸ਼ ਕੀਤੇ ਨੇ।
ਔਰ ਵਸਤੂ ਵਿਸ਼ੇਸ਼ ਇਹਦੇ ਨਾਲ ਮਹਾਰਾਜ ਜੀਆਂ ਨੇ ਮੰਗਲਾਚਰਨ ਦੀ ਵਰਤੋਂ ਕੀਤੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਿਪੂਰਨ ਪਰਮਾਤਮਾ ਇੱਕ ਹੈ, ਉਹ ਅਦੁੱਤੀ ਹੈ, ਉਹ ਸਾਰੀਆਂ ਤਾਕਤਾਂ ਦਾ ਮਾਲਕ ਹੈ। ਤੇ ਨਾਲ ਗੁਰਦੇਵ ਜੀ ਕਿਰਪਾ ਕਰਦੇ ਨੇ, ਜੇ ਤੇਰੇ ਅੰਦਰ ਉਹਦੇ ਇੱਕ ਦੀ ਮਿਲਾਪ ਦੀ ਤਾਂਘ ਹੈ ਤੇ ਸਤਿਗੁਰੂ ਦੇ ਚਰਨਾਂ ਵਿੱਚ ਜਾਵੀਂ, ਕਿਉਂਕਿ ਸਤਿਗੁਰੂ ਦੀ ਕਿਰਪਾ ਤੋਂ ਬਗੈਰ ਇੱਕ ਓੰਕਾਰ ਦਾ ਮਿਲਾਪ ਕਦੇ ਹੋ ਹੀ ਨਹੀਂ ਸਕਦਾ। ਮਹਾਰਾਜ ਕਹਿਣ ਲੱਗੇ, ਸਤਿਗੁਰ ਪ੍ਰਸਾਦ। ਅੱਗੇ ਜੋ ਇਹ ਪਾਵਨ ਬਚਨ ਗੁਰਦੇਵ ਪਿਤਾ ਜੀ ਨੇ ਪ੍ਰਾਰੰਭ ਕੀਤੇ ਹਨ, ਇਹਦੇ ਵਿੱਚੋਂ ਦੋ ਸਵਾਲ ਪ੍ਰਗਟ ਹੁੰਦੇ ਨੇ। ਸਿੱਖਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਸਵਾਲ ਕੀਤੇ ਨੇ। ਸਿੱਖ ਕਹਿਣ ਲੱਗੇ, ਮਹਾਰਾਜ, ਅਨੰਤ ਕਾਲ ਤੋਂ ਇਹ ਸੰਸਾਰ ਦੀ ਪ੍ਰਥਾ, ਸੰਸਾਰ ਦੀ ਰੀਤ ਚੱਲੀ ਆਉਂਦੀ ਏ। ਦੁਨੀਆ ਦੇ ਲੋਕ ਆਪਣੀ ਆਪਣੀ ਸਮਝ ਦੇ ਅਨੁਸਾਰ ਕੋਈ ਮੂਰਤੀਆਂ ਨੂੰ ਮੱਥਾ ਟੇਕਦਾ ਪਿਆ ਏ, ਕੋਈ ਕਿਸੇ ਰੁੱਖ ਨੂੰ ਮੱਥਾ ਪਿਆ ਟੇਕੀ ਜਾਂਦਾ ਏ, ਕੋਈ ਦੇਹਧਾਰੀ ਤੇ ਪਖੰਡੀ ਲੋਕਾਂ ਨੂੰ ਨਮਸਕਾਰਾਂ ਪਿਆ ਕਰਦਾ ਏ। ਗੁਰਦੇਵ ਪਿਤਾ ਜੀ, ਜਦੋਂ ਤੋਂ ਇਹ ਧਰਤੀ ਹੋਂਦ ਵਿੱਚ ਆਈ, ਇਹ ਮੱਥਾ ਟੇਕਣ ਦੀ, ਇਹ ਨਮਸਕਾਰ ਕਰਨ ਦੀ ਪ੍ਰਥਾ ਵੀ ਸੰਸਾਰ ਵਿੱਚ ਮੌਜੂਦ ਹੈ। ਅਸੀਂ ਆਪ ਜੀ ਦੇ ਸਿੱਖ ਹਾਂ, ਕਿਰਪਾ ਕਰਕੇ ਸਾਡੀ ਆਤਮਾ ਨੂੰ ਇਹ ਗਿਆਨ ਦੀ ਦਾਤ ਜ਼ਰੂਰ ਬਖਸ਼ਿਸ਼ ਕਰੋ ਕਿ ਅਸੀਂ ਮੱਥਾ, ਅਸੀਂ ਨਮਸਕਾਰ ਕਿਹਨੂੰ ਕਰਨੀ ਹੈ। ਦੂਸਰਾ ਸਵਾਲ ਕੀਤਾ ਕਿ ਜਦੋਂ ਤੋਂ ਇਹ ਧਰਤੀ ਹੋਂਦ ਵਿੱਚ ਆਈ, ਦੁਨੀਆ ਦੇ ਲੋਕ ਕੋਈ ਆਪਣੇ ਸਵਾਰਥ ਕਰਕੇ ਮੂਰਤੀਆਂ ਦੇ ਗੁਣ ਪਿਆ ਗਾਉਂਦਾ ਏ, ਕੋਈ ਆਪਣੇ ਸਵਾਰਥ ਕਰਕੇ ਦੇਹਧਾਰੀ ਧਾਰਮਿਕ ਗੁਰੂਆਂ ਦੇ ਗੁਣ ਪਿਆ ਗਾਉਂਦਾ ਏ, ਕੋਈ ਆਪਣੇ ਸਵਾਰਥ ਕਰਕੇ ਰਾਜੇ ਤੇ ਰਾਜਨੀਤਿਕ ਲੋਕਾਂ ਦੇ ਗੁਣ ਪਿਆ ਗਾਉਂਦਾ ਏ। ਉਹਨਾਂ ਸਵਾਲ ਕੀਤਾ, ਮਹਾਰਾਜ, ਕਿਰਪਾ ਕਰਕੇ ਇਹ ਦਾਤ ਬਖਸ਼ੋ ਕਿ ਅਸੀਂ ਸਿੱਖ ਹਾਂ, ਅਸੀਂ ਗੁਣ ਕਿਹਦੇ ਗਾਉਣੇ? ਕਿਉਂਕਿ ਪਹਿਲੀ ਪੰਕਤੀ ਦੇ ਵਿੱਚ ਕਿਰਪਾਲੂ ਦਾਤਾ ਜੀ ਨੇ ਇਹਨਾਂ ਦੋ ਸਵਾਲਾਂ ਦਾ ਜਵਾਬ ਦਿੱਤਾ ਹੈ। ਮਹਾਰਾਜ ਕਹਿਣ ਲੱਗੇ, ਬੰਦਨਾ ਹਰ ਬੰਦਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦਾ ਜਦੋਂ ਆਪਾਂ ਅਧਿਐਨ ਕਰਦੇ ਹਾਂ, ਬੰਦਨਾ ਸ਼ਬਦ ਦੱਦੇ ਨਾਲ ਵੀ ਆਉਂਦਾ ਏ ਤੇ ਧੱਦੇ ਨਾਲ ਵੀ ਆਉਂਦਾ ਏ। ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਉੱਥੇ ਬੰਦ ਦੇ ਨਾਲ ਧੱਦਾ ਲੱਗਾ ਹੋਇਆ ਹੈ। ਇੱਥੇ ਬੰਧਨ ਤੇ ਛੁਟਕਾਵੇ ਸ਼ਬਦ ਵੀ ਮਹਾਰਾਜ ਦੀ ਬਾਣੀ ਵਿੱਚ ਅੰਕਿਤ ਹੈ। ਉੱਥੇ ਬੱਬੇ ਨੂੰ ਟਿੱਪੀ, ਧੱਦਾ ਤੇ ਨੰਨਾ ਹੈ, ਪਰ ਇੱਥੇ ਬੰਧਨ ਸ਼ਬਦ ਹੈ, ਬੱਬੇ ਨੂੰ ਟਿੱਪੀ, ਦੱਦਾ ਤੇ ਨੰਨਾ। ਮੈਂ ਇਹ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਤਾਂ ਕਰਨ ਲੱਗਾ ਵਾਂ ਕਿ ਜਦੋਂ ਅਸੀਂ ਸਤਿਗੁਰਾਂ ਦੇ ਦੀਦਾਰ ਕਰਨੇ ਨੇ, ਸਤਿਗੁਰੂ ਦੇ ਦਰਸ਼ਨਾਂ ਕਰਦਿਆਂ ਸਾਰ ਸਾਨੂੰ ਇੰਨਾ ਕੁ ਪਤਾ ਲੱਗ ਸਕੇ ਕਿ ਮਹਾਰਾਜ ਇੱਥੇ ਗੱਲ ਕਹਿ ਕੀ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ ਜਦੋਂ ਸ਼ਬਦ ਬੰਧਨ ਧੱਦੇ ਨਾਲ ਆਵੇਗਾ, ਉਹਦੇ ਅਰਥ ਹੋਣਗੇ ਜੰਜੀਰਾਂ ਦੇ ਨਾਲ ਜਕੜਿਆ ਜਾਣਾ ਜਾਂ ਕੈਦ ਹੋ ਜਾਣਾ। ਤੇ ਜਦੋਂ ਬੰਧਨ ਸ਼ਬਦ ਦੱਦੇ ਨਾਲ ਆਵੇਗਾ, ਇਹਦਾ ਅਰਥ ਹੋਵੇਗਾ ਬੰਦਨਾ, ਨਮਸਕਾਰ, ਪ੍ਰਣਾਮ। ਇੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਬੰਦਨਾ, ਹਰ ਬੰਦਨਾ, ਇਹ ਸ਼ਬਦ ਦੋਵੇਂ ਦੱਦੇ ਨਾਲ ਉਚਾਰਨ ਕੀਤੇ ਨੇ। ਕਿਉਂਕਿ ਅਸੀਂ ਕਈ ਦਫਾ ਜਦੋਂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਨਾ, ਤੇ ਅਸੀਂ ਇੰਨਾ ਕੁ ਅਵੇਸਲੇ ਹੋ ਕੇ ਪੜ੍ਹਦੇ ਹਾਂ ਕਿ ਕਈ ਵਾਰ ਦੱਦੇ ਦੀ ਥਾਂ ਤੇ ਧੱਦਾ ਪੜ੍ਹੀ ਜਾਂਦੇ ਹਾਂ ਤੇ ਕਈ ਵਾਰ ਧੱਦੇ ਦੀ ਥਾਂ ਤੇ ਦੱਦਾ ਪੜ੍ਹੀ ਜਾਂਦੇ ਹਾਂ। ਗੁਰਮੁਖੋ, ਭਾਵੇਂ ਉਚਾਰਨ ਵਿੱਚ ਥੋੜ੍ਹਾ ਜਿਹਾ ਫਰਕ ਪਵੇਗਾ, ਪਰ ਇਹਦੇ ਅਰਥਾਂ ਵਿੱਚ ਬੜਾ ਵੱਡਾ ਫਰਕ ਪਵੇਗਾ। ਹੁਣ ਜਿੱਥੇ ਦੱਦਾ ਏ, ਉੱਥੇ ਧੱਦਾ ਪੜ੍ਹ ਦਿੱਤਾ, ਉਹਦੇ ਅਰਥ ਹੀ ਗੁਲਾਮੀ ਬਣ ਗਏ, ਉਹਦੇ ਅਰਥ ਹੀ ਜੰਜੀਰ ਨਾਲ ਜਕੜਿਆ ਆ, ਕੈਦੀ ਬਣ ਗਏ। ਪਰ ਮਹਾਰਾਜ ਨੇ ਦੱਦਾ ਸ਼ਬਦ ਉਚਾਰਨ ਕਰਕੇ ਇੱਥੇ ਪ੍ਰਣਾਮ ਤੇ ਨਮਸਕਾਰ ਕਰਨ ਦੀ ਬਾਤ ਕੀਤੀ ਏ, ਕਿਉਂਕਿ ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ, ਅਸੀਂ ਨਮਸਕਾਰ ਕਿਹਨੂੰ ਕਰਨੀ ਏ? ਤੇ ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਨੇ ਮਿਹਰਾਂ ਭਰਿਆ ਬਚਨ ਬਖਸ਼ਿਆ, ਕਹਿਣ ਲੱਗੇ, ਸਿੱਖੋ, ਬੰਦਨਾ, ਹਰ ਬੰਦਨਾ, ਆਪਣੀ ਜ਼ਿੰਦਗੀ ਵਿੱਚ ਜਦੋਂ ਵੀ ਨਮਸਕਾਰ ਕਰਨੀ ਏ, ਹਰੀ ਪਰਮਾਤਮਾ ਨੂੰ ਕਰਨੀ ਏ, ਉਹਦੇ ਤੋਂ ਬਗੈਰ ਕਿਸੇ ਨੂੰ ਨਮਸਕਾਰ ਨਹੀਂ ਜੇ ਕਰਨੀ। ਅਗਲਾ ਸ਼ਬਦ ਹੈ, ਗੁਣ ਗਾਵੋ ਗੋਪਾਲ ਰਾਏ। ਕਦੇ ਕਿਸੇ ਬੰਦੇ ਦੀ ਵਡਿਆਈ ਵੇਖ ਕੇ ਉਹਦੇ ਗੁਣ ਨਹੀਂ ਗਾਉਣੇ, ਕਦੇ ਕਿਸੇ ਬੰਦੇ ਦੇ ਪੈਸੇ ਵੇਖ ਕੇ ਉਹਦੇ ਗੁਣ ਨਹੀਂ ਗਾਉਣੇ, ਕਦੇ ਕਿਸੇ ਬੰਦੇ ਦੀ ਪਦਵੀ ਵੇਖ ਕੇ ਉਹਦੇ ਗੁਣ ਨਹੀਂ ਗਾਉਣੇ। ਜਦੋਂ ਵੀ ਗੁਣ ਗਾਉਣੇ ਨੇ ਤੇ ਉਸ ਗੋਪਾਲ ਪਰਮਾਤਮਾ ਦੇ ਗਾਉਣੇ ਨੇ, ਜਿਹੜਾ ਧਰਤੀ ਨੂੰ ਪਿਆ ਪਾਲਦਾ ਹੈ।
ਕਿਉਂਕਿ ਜਿਹੜੇ ਦੁਨੀਆ ਨੂੰ ਸਲਾਹੁੰਦੇ ਨੇ, ਦੁਨੀਆ ਤੇ ਇੱਕ ਦਿਨ ਫਨਾ ਹੋ ਜਾਂਦੀ ਏ। ਮਹਾਰਾਜ ਦੇ ਬਚਨ ਨੇ, ਦੁਨੀਆ ਨਾ ਸਾਲਾਹੇ ਜੋ ਮਰ ਵੰਜਸੀ, ਲੋਕਾ ਨਾ ਸਾਲਾਹੇ ਜੋ ਮਰ ਖਾਕ ਥੀ। ਕਹਿਣ ਲੱਗੇ, ਦੁਨੀਆ ਤੇ ਲੋਕ ਇੱਕ ਦਿਨ ਬਿਨਸ ਜਾਣਗੇ, ਤੂੰ ਉਹਦੀ ਵਡਿਆਈ ਕਰ ਜਿਹਨੇ ਕਦੇ ਬਿਨਸਣਾ ਹੀ ਨਹੀਂ, ਜਿਹਨੇ ਕਦੇ ਖਤਮ ਹੀ ਨਹੀਂ ਹੋਣਾ। ਇੱਕ ਬੇਨਤੀ ਮੈਂ ਇੱਥੇ ਆਪ ਜੀ ਦੇ ਚਰਨਾਂ ਵਿੱਚ ਕਹਿ ਦੇਵਾਂ, ਗੁਰੂ ਗ੍ਰੰਥ ਸਾਹਿਬ ਅੱਗੇ ਆ ਕੇ ਅਸੀਂ ਨਮਸਕਾਰ ਕਰਦੇ ਹਾਂ। ਮਾਫ਼ ਕਰਿਓ, ਨਮਸਕਾਰ ਕਰਨਾ ਮਹਿਜ਼ ਇੱਕ ਮੁਦਰਾ ਨਹੀਂ ਹੈ। ਇਹ ਨਹੀਂ ਕਿ ਜਿਹੜਾ ਅੱਗੇ ਜਾ ਰਿਹਾ ਉਹਨੇ ਗੋਡੇ ਟੇਕ ਕੇ ਮੱਥਾ ਟੇਕਿਆ ਤੇ ਮੈਂ ਵੀ ਐਵੇਂ ਕਰਨਾ, ਨਾ। ਇਹਦੀ ਬਹੁਤ ਵੱਡੀ ਫਿਲਾਸਫੀ ਹੈ। ਜਦੋਂ ਅਸੀਂ ਗੋਡੇ ਟੇਕ ਕੇ ਕਿਸੇ ਅੱਗੇ ਸਿਰ ਝੁਕਾਉਣੇ ਆ ਨਾ, ਇਹਦਾ ਮਤਲਬ ਹੁੰਦਾ ਮੈਂ ਸਾਰੀਆਂ ਥਾਵਾਂ ਤੇ ਭੱਜ ਕੇ ਵੇਖ ਲਿਆ ਮਾਲਕਾ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ, ਮੈਂ ਤੇਰੇ ਅੱਗੇ ਝੁਕ ਗਿਆ, ਹੁਣ ਤੂੰ ਮੇਰੀ ਬਾਂਹ ਪਕੜ ਲੈ। ਨਮਸਕਾਰ ਕਰਨ ਦਾ ਇਹ ਮਨੋਰਥ ਹੈ, ਕਿਉਂਕਿ ਜਦੋਂ ਅਸੀਂ ਗੋਡੇ ਟੇਕ ਕੇ ਕਿਸੇ ਅੱਗੇ ਸਿਰ ਝੁਕਾਉਣੇ ਦਾ ਮਤਲਬ ਮੈਂ ਤੇਰੇ ਅੱਗੇ ਹਾਰ ਗਿਆ ਹਾਂ। ਅਸੀਂ ਸਤਿਗੁਰੂ ਨੂੰ ਆ ਕੇ ਨਮਸਕਾਰ ਪ੍ਰਣਾਮ ਕਰਦੇ ਹਾਂ। ਸਾਡੀ ਭਾਵਨਾ ਇਹ ਹੈ ਕਿ ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ।
ਨਾਹੀ ਹਾਥ।
ਅਬ ਹਮ ਚਲੀ ਠਾਕੁਰ ਪੈ ਹਾਰ। ਮੈਂ ਹਾਰ ਗਿਆ ਆਪਣੇ ਮਾਲਕ ਦੇ ਅੱਗੇ ਆ ਕੇ। ਜਬ ਹਮ ਸ਼ਰਨ ਪ੍ਰਭੂ ਕੀ ਆਈ। ਗੁਰੂ ਅਰਜਨ ਦੇਵ ਮਹਾਰਾਜ ਕਿਰਪਾਲੂ ਦਾਤਾ ਜੀ ਦੇਵ ਗੰਧਾਰੀ ਰਾਗ ਦੇ ਵਿੱਚ ਇਹ ਪਾਵਨ ਬਚਨ ਬਖਸ਼ਦੇ ਪਏ ਨੇ। ਮਹਾਰਾਜ ਕਹਿਣ ਲੱਗੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮੈਂ ਤੇਰੇ ਅੱਗੇ ਆ ਕੇ ਨਮਸਕਾਰ ਕਰਤੀ ਏ, ਹੁਣ ਮੈਨੂੰ ਮਾਰ ਦੇ ਭਾਵੇਂ ਰੱਖ ਲੈ।
ਮਾਰ।
ਸੱਚਾਈ ਇਹ, ਮੈਂ ਤੇਰਾ ਦਰਵਾਜ਼ਾ ਛੱਡ ਕੇ ਕਦੇ ਦੂਜੇ ਦਰਵਾਜ਼ੇ ਤੇ ਨਹੀਂ ਜਾਣਾ। ਹੁਣ ਮੈਂ ਤੇਰੇ ਦਰਵਾਜ਼ੇ ਦਾ ਗੁਲਾਮ ਬਣ ਗਿਆ ਹਾਂ। ਨਮਸਕਾਰ ਰੱਬ ਜਾਣ ਕੇ ਕੇਵਲ ਗੁਰੂ ਸਾਹਿਬ ਨੂੰ ਕਰਨੀ ਏ। ਝੁਕ ਕੇ ਅਦਬ ਸਲਾਮ ਕਰਨਾ ਸਾਡਾ ਫਰਜ਼ ਹੈ। ਫਿਰ ਬੇਨਤੀ ਨੂੰ ਸਮਝਿਆ ਜੇ, ਦੁਨੀਆ ਦੇ ਵਿੱਚ ਕੋਈ ਕਿੰਨਾ ਵੀ ਸਤਿਕਾਰਤ ਬੰਦਾ ਕਿਉਂ ਨਾ ਹੋਵੇ, ਆਪਣੇ ਗੁਰੂ ਵਾਂਗੂ ਝੁਕ ਕੇ ਰੱਬ ਜਾਣ ਕੇ ਉਹਨੂੰ ਨਮਸਕਾਰ ਕਦੇ ਨਹੀਂ ਕਰਨੀ। ਹਾਂ, ਉਮਰ ਵਿੱਚ ਵੱਡਾ ਏ, ਸਤਿਕਾਰਤ ਪਦਵੀ ਤੇ ਬੈਠਾ ਏ, ਉਹਦਾ ਅਦਬ, ਉਹਦਾ ਸਤਿਕਾਰ ਕਰਨਾ ਇੱਕ ਵੱਖਰੀ ਗੱਲ ਏ। ਫਿਰ ਬੇਨਤੀ ਨੂੰ ਸਮਝ, ਅਸਲ 'ਚ ਨਾ ਸਾਡਾ ਰੌਲਾ ਹੀ ਇਸੇ ਗੱਲ ਤੇ ਪਿਆ ਹੋਇਆ ਹੈ। ਕਈ ਤੇ ਵਿਚਾਰੇ ਇੰਨੇ ਕੁ ਹੋ ਗਏ, ਉਹ ਜਿਹੜਾ ਮਿਲ ਜੇ ਉਹਦੇ ਅੱਗੇ ਸਿਰ ਝੁਕਾਈ ਮੱਥਾ ਟੇਕੀ ਜਾਂਦੇ ਨੇ। ਤੇ ਕਈ ਇੰਨੇ ਕੁ ਕੱਟੜਵਾਦੀ ਹੋ ਗਏ, ਉਹ ਕਹਿੰਦੇ ਨਹੀਂ, ਕਿਸੇ ਅੱਗੇ ਸਿਰ ਹੀ ਨਹੀਂ ਝੁਕਾਉਣਾ। ਉਹ ਜੇ ਘਰੇ ਬਜ਼ੁਰਗ ਦਾਦਾ ਦਾਦੀ ਬੈਠੇ, ਕਹਿੰਦੇ ਨਹੀਂ, ਇਹ ਵੀ ਬੰਦੇ ਆ, ਬੰਦਿਆਂ ਅੱਗੇ ਨਹੀਂ ਝੁਕਣਾ। ਨਹੀਂ, ਇਹਦੇ ਵਿਚਲਾ ਇੱਕ ਰਾਹ ਹੈ। ਜੇ ਤੇ ਅਸੀਂ ਕਿਸੇ ਦਾ ਸਤਿਕਾਰ ਕਰਦੇ ਹੋਏ, ਬਜ਼ੁਰਗੀ ਕਰਕੇ, ਪਦਵੀ ਕਰਕੇ, ਅਹੁਦੇ ਕਰਕੇ ਉਹਨੂੰ ਝੁਕ ਕੇ ਸਲਾਮ ਕਰਦੇ ਪਏ ਆ, ਉਹਦਾ ਸਤਿਕਾਰ ਕਰਨ ਦੇ ਲਈ, ਇੱਕ ਵੱਖਰਾ ਵਿਸ਼ਾ ਹੈ। ਜੇ ਅਸੀਂ ਕਿਸੇ ਬੰਦੇ ਨੂੰ ਰੱਬ ਜਾਣ ਕੇ ਮੱਥਾ ਟੇਕਦੇ ਪਏ ਆ, ਇਹ ਬੜੀ ਵੱਡੀ ਗਲਤੀ ਹੈ ਸਾਡੀ। ਫਿਰ ਬੇਨਤੀ ਨੂੰ ਸਮਝਿਆ ਜੇ, ਰੱਬ ਜਾਣ ਕੇ ਕਿਸੇ ਦੇਹਧਾਰੀ ਬੰਦੇ ਨੂੰ ਮੱਥਾ ਟੇਕਣਾ ਸਾਡੀ ਜ਼ਿੰਦਗੀ ਦੀ ਬੱਜਰ ਭੁੱਲ ਹੈ। ਕਿਸੇ ਦੀ ਬਜ਼ੁਰਗੀ, ਕਿਸੇ ਦੀ ਪਦਵੀ ਵੇਖ ਕੇ ਕਿਸੇ ਦਾ ਅਦਬ ਸਤਿਕਾਰ ਕਰਨਾ, ਇਹ ਸਾਡਾ ਇਖਲਾਕੀ ਫਰਜ਼ ਬਣਦਾ। ਹੁਣ ਇੱਕ ਧੜਾ ਏ, ਉਹ ਸਾਰਿਆਂ ਨੂੰ ਰੱਬ ਜਾਣ ਕੇ ਸਿਰ ਝੁਕਾਈ ਜਾਂਦੇ ਨੇ। ਇੱਕ ਧੜਾ ਇੰਨਾ ਕੱਟੜਵਾਦੀ ਹੋ ਗਿਆ, ਉਹ ਕਹਿੰਦਾ, ਨਹੀਂ ਨਹੀਂ, ਭਾਵੇਂ ਸਕਾ ਪਿਓ ਵੀ ਕਿਉਂ ਨਾ ਖੜਾ ਹੋਵੇ, ਉਹਨੂੰ ਵੀ ਝੁਕ ਕੇ ਅਦਬ ਨਹੀਂ ਕਰਨਾ। ਨਹੀਂ, ਗੁਰਮਤਿ ਨੇ ਅਦਬ ਕਰਨ ਦੀ ਦਾਤ ਸਾਨੂੰ ਦਿੱਤੀ ਏ, ਪਰ ਜਦੋਂ ਨਮਸਕਾਰ ਕਰਨ ਦੀ ਗੱਲ ਆਈ ਤੇ ਮਹਾਰਾਜ ਕਹਿਣ ਲੱਗੇ, ਬੰਦਨਾ ਹਰ ਬੰਦਨਾ, ਹਰੀ ਪਰਮਾਤਮਾ ਤੋਂ ਬਗੈਰ ਕਿਸੇ ਅੱਗੇ ਆਪਣਾ ਸਿਰ ਨਾ ਝੁਕਾਈਂ। ਰੱਬ ਜਾਣ ਕੇ ਕਿਸੇ ਦੇ ਅੱਗੇ ਸਿਰ ਨਾ ਝੁਕਾਈਂ। ਤੇ ਮਹਾਰਾਜ ਕਹਿੰਦੇ, ਗੁਣ ਗਾਵੋ ਗੋਪਾਲ ਰਾਏ। ਕਦੇ ਕਿਸੇ ਦੇ ਪੈਸੇ ਨੂੰ ਵੇਖ ਕੇ, ਕਿਸੇ ਦੀ ਪਦਵੀ ਨੂੰ ਵੇਖ ਕੇ, ਕਿਸੇ ਦੀ ਗੁੱਡੀ ਅਸਮਾਨੀ ਚੜ੍ਹੀ ਵੇਖ ਕੇ, ਮਹਾਰਾਜ ਕਹਿੰਦੇ, ਉਹਦੇ ਗੁਣ ਨਾ ਗਾਉਣ ਲੱਗ ਪਵੀਂ। ਜੇ ਗੁਣ ਗਾਉਣੇ ਤੇ ਗੋਪਾਲ ਪਰਮਾਤਮਾ ਦੇ ਆਪਣੀ ਜ਼ਿੰਦਗੀ ਵਿੱਚ ਗੁਣ ਗਾਇਆ ਕਰ। ਮਹਾਰਾਜ ਅੱਗੇ ਕਿਰਪਾ ਕਰਦੇ ਨੇ ਕਿ ਵੱਡਾ ਭਾਗ ਭੇਟੇ ਗੁਰਦੇਵਾ। ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ ਨਾ, ਉਹਨਾਂ ਨੂੰ ਗੁਰਦੇਵ ਪਰਮਾਤਮਾ ਦਾ ਮਿਲਾਪ ਨਸੀਬ ਹੁੰਦਾ ਹੈ। ਉਹ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਜਾਂਦੇ ਨੇ। ਤੇ ਵੈਸੇ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਜਦੋਂ ਪੜ੍ਹਦੇ ਆ ਤੇ ਮਹਾਰਾਜ ਨੂੰ ਪੁੱਛੀਏ, ਮਹਾਰਾਜ, ਚੰਗੇ ਭਾਗਾਂ ਵਾਲਾ ਤੇ ਮਾੜੇ ਭਾਗਾਂ ਵਾਲਾ ਕੌਣ ਹੈ? ਆਪਾਂ ਕਹਾਂਗੇ, ਜਿਹਦੇ ਕੋਲ ਪੈਸਾ ਬੜਾ ਹੈ, ਕੋਠੀ ਚੰਗੀ ਏ, ਐਸ਼ੋ ਆਰਾਮ ਦੇ ਸਾਰੇ ਸਾਧਨ ਨੇ, ਆਪਾਂ ਕਹਾਂਗੇ ਜੀ ਬੜਾ ਵੱਡੇ ਭਾਗਾਂ ਵਾਲਾ ਹੈ। ਆਪਾਂ ਕਹਾਂਗੇ ਹੀ ਕਹਾਂਗੇ ਨਾ ਜੀ, ਬੜਾ ਵੱਡੇ ਭਾਗਾਂ ਵਾਲਾ ਹੈ, ਇਹਦੇ ਕੋਲ ਕੋਠੀ ਵੀ ਏ, ਕਾਰ ਵੀ ਏ, ਪੈਸਾ ਵੀ ਏ, ਸਾਰਾ ਕੁਝ ਹੀ ਇਹਦੇ ਕੋਲ ਹੈ। ਮਹਾਰਾਜ ਕਹਿੰਦੇ ਨਹੀਂ, ਪੈਸਾ ਹੋਣਾ, ਕੋਠੀ ਹੋਣਾ, ਸਹੂਲਤਾਂ ਹੋਣਾ, ਇਹ ਵੱਡਿਆਂ ਭਾਗਾਂ ਦੀ ਨਿਸ਼ਾਨੀ ਨਹੀਂ ਹੈ। ਮਹਾਰਾਜ ਕਹਿਣ ਲੱਗੇ, ਵੱਡਿਆਂ ਭਾਗਾਂ ਵਾਲਾ ਉਹ ਹੈ ਜਿਹੜਾ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਗਿਆ, ਤੇ ਸਭ ਤੋਂ ਮਾੜੇ ਭਾਗ ਉਹਦੇ ਨੇ ਜਿਹੜਾ ਮਨੁੱਖਾ ਦੇਹੀ ਵਿੱਚ ਆ ਕੇ ਵੀ ਪਰਮਾਤਮਾ ਤੋਂ ਵਿਛੜਿਆ ਹੈ। ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਬਚਨ ਨੇ, ਸਾਹਿਬ ਕਹਿਣ ਲੱਗੇ, ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ, ਸੋਈ ਗਣੋ ਅਭਾਗਾ।
ਮਹਾਰਾਜ ਕਹਿਣ ਲੱਗੇ, ਉਹ ਮਾੜਿਆਂ ਭਾਗਾਂ ਵਾਲਾ ਏ ਜਿਹਨੂੰ ਪ੍ਰਾਣਾਂ ਦਾ ਪਤੀ ਪਰਮਾਤਮਾ ਵਿਸਰ ਜਾਵੇ। ਚਰਨ ਕਮਲ ਜਾ ਕਾ ਮਨ ਰਾਗਿਓ, ਅਮਿਓ ਸਰੋਵਰ ਭਾਗਾ। ਕਹਿਣ ਲੱਗੇ, ਉਹ ਚੰਗੇ ਭਾਗਾਂ ਵਾਲਾ ਏ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਦੇ ਚਰਨਾਂ ਦੇ ਨਾਲ ਆਪਣੇ ਆਪ ਨੂੰ ਜੋੜ ਲੈਂਦਾ ਏ। ਮਹਾਰਾਜ ਕਹਿੰਦੇ, ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਹੁਣ ਜਦੋਂ ਅਸੀਂ ਇਹ ਬਚਨ ਪੜ੍ਹਦੇ ਹਾਂ ਨਾ ਜੀ, ਕਈ ਦਫਾ ਅਸੀਂ ਇਹਨਾਂ ਬਚਨਾਂ ਦਾ ਵਿਸ਼ਰਾਮ ਜਿਹੜਾ ਹੈ, ਕੋਟ ਅਪਰਾਧ ਮਿਟੇ ਹਰ ਸੇਵਾ, ਇਵੇਂ ਪੜ੍ਹ ਜਾਂਦੇ ਹਾਂ। ਸਾਡੀ ਮਾੜੀ ਜਿਹੀ ਅਣਗਹਿਲੀ ਕਰਕੇ ਵਿਸ਼ਰਾਮ ਅੱਗੇ ਆਇਆ ਤੇ ਪ੍ਰਕਰਨ ਹੀ ਸਾਰਾ ਤਬਦੀਲ ਹੋ ਗਿਆ, ਕਿਉਂਕਿ ਮਹਾਰਾਜ ਨੇ ਗੱਲ ਕੀਤੀ ਨਾ, ਵੱਡੇ ਭਾਗ ਭੇਟੇ ਗੁਰਦੇਵਾ, ਜਿਹਦੇ ਵੱਡੇ ਭਾਗ ਹੋਏ ਨੇ, ਪ੍ਰਮਾਤਮਾ ਉਹਨੂੰ ਮਿਲਦਾ ਏ। ਹੁਣ ਅੱਗੇ ਆ ਗਿਆ ਕੋਟ ਅਪਰਾਧ। ਜੇ ਮਿਟੇ ਹਰ ਸੇਵਾ ਪੜ੍ਹਾਂਗੇ ਤੇ ਪ੍ਰਕਰਨ ਸਾਰਾ ਹੀ ਤਬਦੀਲ ਹੋ ਜਾਵੇਗਾ ਵੀ ਕਰੋੜਾਂ ਅਪਰਾਧਾਂ ਦੇ ਨਾਲ ਸੇਵਾ ਮਿਟ ਜਾਂਦੀ ਏ। ਨਹੀਂ, ਪੋਜ਼ਿਟਿਵ ਵਾਈਬ ਦੇ ਵਿੱਚ ਸਤਿਗੁਰੂ ਜੀ ਨੇ ਇਹ ਪ੍ਰਕਰਨ ਪ੍ਰਾਰੰਭ ਕੀਤਾ ਏ, ਤਾਂ ਇਹਦੇ ਅਰਥ ਬਣਨਗੇ ਕੋਟ ਅਪਰਾਧ ਮਿਟੇ, ਕਰੋੜਾਂ ਅਪਰਾਧ ਮੇਰੇ ਜੀਵਨ ਦੇ ਵਿੱਚੋਂ ਖਤਮ ਹੋ ਜਾਂਦੇ ਨੇ। ਕਦੋਂ? ਜਦੋਂ ਪਰਮਾਤਮਾ ਦੀ ਸੇਵਾ ਮੇਰੇ ਜੀਵਨ ਵਿੱਚ ਆ ਜਾਂਦੀ ਹੈ। ਕੋਟ ਅਪਰਾਧ ਮਿਟੇ ਹਰ ਸੇਵਾ, ਹਰੀ ਪਰਮਾਤਮਾ ਦੀ ਸੇਵਾ ਕਰਨ ਦੇ ਨਾਲ ਮਹਾਰਾਜ ਕਹਿੰਦੇ ਮੇਰੇ ਜੀਵਨ ਦੇ ਕਰੋੜਾਂ ਅਪਰਾਧ ਜਿਹੜੇ ਨੇ ਉਹ ਮਿਟ ਗਏ, ਉਹ ਖਤਮ ਹੋ ਗਏ। ਸਾਹਿਬ ਅੱਗੇ ਮਿਹਰ ਕਰਦੇ ਨੇ ਕਿ ਚਰਨ ਕਮਲ ਜਾ ਕਾ ਮਨ ਰਾਪੈ। ਕਹਿਣ ਲੱਗੇ ਜਿਸ ਮਨੁੱਖ ਦਾ ਮਨ ਹਰੀ ਪਰਮਾਤਮਾ ਦੇ ਸੋਹਣੇ ਕਮਲ ਵਰਗੇ ਚਰਨਾਂ ਦੇ ਨਾਲ ਜੁੜ ਜਾਂਦਾ ਏ, ਮਹਾਰਾਜ ਕਹਿੰਦੇ ਸੋਗ ਅਗਨ ਤਿਸ ਜਨ ਨਾ ਵਿਆਪੈ। ਮਹਾਰਾਜ ਕਹਿੰਦੇ ਚਿੰਤਾ ਦੀ ਅੱਗ ਉਸ ਬੰਦੇ ਨੂੰ ਵਿਆਪਦੀ ਨਹੀਂ। ਸੋਗ ਦੀ ਅੱਗ ਦੇ ਵਿੱਚ ਉਹ ਬੰਦਾ ਸੜਦਾ ਨਹੀਂ, ਉਹ ਮਿਲਾਪ ਦਾ ਆਨੰਦ ਮਾਣਦਾ ਏ, ਉਹ ਵਿਛੋੜੇ ਦੇ ਵਿੱਚ ਤੜਪਦਾ ਤੇ ਕਲਪਦਾ ਨਹੀਂ ਹੈ। ਉਹ ਵਾਹਿਗੁਰੂ ਦੇ ਚਰਨਾਂ ਵਿੱਚ ਅਭੇਦ ਹੋ ਜਾਂਦਾ ਏ। ਅੱਗ ਜਿਹੜੀ ਏ ਉਹਦੇ ਅੰਦਰ ਨੂੰ ਰਾਖ ਨਹੀਂ ਕਰਦੀ। ਤੇ ਸਾਹਿਬ ਕਿਰਪਾ ਕਰਦੇ ਨੇ, ਸਾਗਰ ਤਰਿਆ ਸਾਧੂ ਸੰਗੇ। ਇਹ ਜਿਹੜਾ ਸੰਸਾਰ ਰੂਪੀ ਸਾਗਰ ਏ ਨਾ, ਜਿਹਦੇ ਵਿੱਚ ਔਗਣਾਂ ਦੀਆਂ, ਵਿਕਾਰਾਂ ਦੀਆਂ ਲਹਿਰਾਂ ਪਈਆਂ ਉੱਠਦੀਆਂ ਨੇ, ਮਹਾਰਾਜ ਕਹਿੰਦੇ ਸਾਧੂਆਂ ਦੀ ਸੰਗਤ ਕਰਕੇ ਬੰਦਾ ਤਰ ਜਾਂਦਾ ਏ। ਮੈਂ ਬੇਨਤੀ ਕਰਾਂ, ਜਦੋਂ ਸਮੁੰਦਰ ਤੋਂ ਪਾਰ ਲੰਘਣਾ ਹੋਵੇ ਨਾ, ਤੇ ਬੰਦਾ ਸਿੱਧਾ ਸਮੁੰਦਰ ਵਿੱਚ ਤੈਰਨ ਲੱਗ ਜਾਵੇ ਤੇ ਸਮੁੰਦਰੀ ਜੀਵ ਜੰਤੂ ਜਿਹੜੇ ਨੇ ਉਹ ਬੰਦੇ ਨੂੰ ਨਿਗਲ ਜਾਂਦੇ ਨੇ, ਖਾ ਜਾਂਦੇ ਨੇ।
ਜਦੋਂ ਅਸੀਂ ਸਮੁੰਦਰ ਨੂੰ ਪਾਰ ਕਰਨਾ ਹੋਵੇ ਤੇ ਸਮੁੰਦਰੀ ਜਹਾਜ਼ ਵਿੱਚ ਬੈਠਦੇ ਹਾਂ। ਸਮੁੰਦਰੀ ਜਹਾਜ਼ ਵਿੱਚ ਬੈਠੇ ਬੰਦੇ ਨੂੰ ਸਮੁੰਦਰ ਦੇ ਕਿਸੇ ਜਾਨਵਰ ਦਾ, ਕਿਸੇ ਜੀਵ ਦਾ ਕੋਈ ਡਰ, ਕੋਈ ਖਤਰਾ ਨਹੀਂ। ਮਹਾਰਾਜ ਕਹਿੰਦੇ ਇਹ ਸੰਸਾਰ ਇੱਕ ਬੜਾ ਵੱਡਾ ਸਮੁੰਦਰ ਹੈ। ਇਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਬੜੇ ਵੱਡੇ ਜੀਵ ਨੇ। ਜਿਹੜਾ ਬੰਦਾ ਗੁਰੂ ਤੋਂ ਸੱਖਣਾ ਇਸ ਸਮੁੰਦਰ ਵਿੱਚ ਉਤਰ ਪੈਂਦਾ ਹੈ ਨਾ, ਉਹਨੂੰ ਸਮੁੰਦਰੀ ਜੀਵ ਖਾ ਹੀ ਜਾਂਦੇ ਨੇ, ਨਿਗਲ ਹੀ ਜਾਂਦੇ ਨੇ। ਤੇ ਜਿਹੜਾ ਗੁਰੂ ਦੇ ਨਾਮ ਰੂਪੀ ਜਹਾਜ਼ ਵਿੱਚ ਸਵਾਰ ਹੋ ਗਿਆ ਨਾ, ਮਹਾਰਾਜ ਕਹਿੰਦੇ ਉਹਨੂੰ ਕੋਈ ਖਤਰਾ ਨਹੀਂ ਸਮੁੰਦਰੀ ਜੀਵ ਦਾ। ਸਮੁੰਦਰੀ ਜੀਵ ਉਹਦਾ ਕੁਝ ਨਹੀਂ ਵਿਗਾੜ ਸਕਦੇ। ਸਾਹਿਬ ਜੀ ਕਿਰਪਾ ਕਰਦੇ ਨੇ, ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਕਹਿੰਦੇ ਨਿਰਭਉ ਪਰਮਾਤਮਾ ਦਾ ਨਾਮ ਮੈਂ ਉਹਦੇ ਰੰਗ ਦੇ ਵਿੱਚ ਰੰਗੀਜ ਕੇ ਰਤਿਆ ਜਾ ਚੁੱਕਿਆ ਵਾਂ। ਹੁਣ ਮੈਂ ਨਿਰਭਉ ਪਰਮਾਤਮਾ ਦੇ ਗੁਣ ਆਪਣੇ ਜੀਵਨ ਵਿੱਚ ਗਾਉਂਦਾ ਪਿਆ ਵਾਂ। ਕਿਉਂਕਿ ਗੁਣ ਗਾਏ ਉਦੋਂ ਜਾਂਦੇ ਨੇ ਜਦੋਂ ਪ੍ਰੇਮ ਦੇ ਰੰਗ ਦੇ ਵਿੱਚ ਬੰਦਾ ਰਤਿਆ ਜਾਵੇ। ਨਾਮ ਦਾ ਰੰਗ ਨਾ ਚੜ੍ਹਿਆ ਹੋਵੇ ਤੇ ਗੁਣ ਗਾਏ ਨਹੀਂ ਜਾਂਦੇ। ਸਾਹਿਬ ਜੀ ਕਿਰਪਾ ਕਰਦੇ ਨੇ, ਜਦੋਂ ਨਾਮ ਦਾ ਰੰਗ ਚੜ੍ਹਦਾ ਹੈ ਨਾ, ਪਰ ਧਨ ਦੋਖ ਕਿਛ ਪਾਪ ਨਾ ਫੇੜੇ। ਮਹਾਰਾਜ ਕਹਿਣ ਲੱਗੇ ਪਰਾਇਆ ਧਨ।